ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਨਕਰ ਚਕਾਵਾਂ ਦੇ ਸਮੂਹ ਗੁਰਦੁਆਰਾ ਸਾਹਿਬ ਦੇ ਸ੍ਰੀ ਗੁਰੂ ਘਰ ਦੇ ਜੀ ਕਲਕਿਸ਼ਿੰਘਾ ਵੱਲੋਂ ਧੰਨ ਸ਼੍ਰੀ ਗੁਰਦਸਾਹ ਮਹਾਰਾਜ ਜੀ ਦੇ ਪਹਿਲੇ ਪ੍ਰਕਾਸ਼ ਦਿਹਾੜੇ ਦੇ ਸੰਬੰਧ ਵਿੱਚ ਮੀਟਿੰਗ ਰੱਖੀ ਗਈ ਜਿਸ ਵਿੱਚ ਸਮੁੱਚੇ ਸਾਰੇ ਕਲਕਿਸ਼ਿੰਘਾ ਵੱਲੋਂ ਹਰੇਕ ਗੁਰਦੁਆਰੇ ਵਿੱਚ 28 ਤਰੀਕ ਤੋਂ ਲੈ ਕੇ 4 ਨਵੰਬਰ ਤੱਕ ਸ਼ਾਮ ਦੇ ਗੁਰਮਤ ਸਮਾਗਮ ਕੀਤੇ ਜਾਣੇ ਹਨ ਤੋ ਇਹ ਸਾਰਾ ਸਮਾਗਮ ਗੁਰੂ ਕੇ ਵਿਜੀਰਾਵਨੋਂ ਦਿੱਤੇ ਗਏ ਹਨ ਸੋ ਸਾਰੀ ਸੰਗਤ ਨੂੰ ਬੇਨਤੀ ਹੈ ਕਿ ਹਰੇਕ ਗੁਰੂ ਘਰ ਦੇ ਵਿੱਚ ਜੋ ਸ਼ਾਮ ਦੇ ਸਮਾਗਮ ਹੋਣਗੇ ਉਹ ਆਪ ਵੀ ਇਸ਼ਤਿਹਾਰਾਂ ਦੇ ਰਾਹੀਂ ਸਾਰਾ ਪਤਾ ਲੱਗ ਜੇਗਾ ਸੋ ਸਰਬੱਤ ਸੰਗਠਾ ਨੇ ਸ਼ਾਮ ਨੂੰ 7 ਤੋਂ 9 ਵਜੇ ਦੇ ਗੁਰਵੰਤ ਸਮਾਰੋਹ ਹੋਣਗੇ ਤੇ ਇਹਨਾਂ ਵਿੱਚ ਆਪ ਸਾਰੀਆਂ ਸੰਗਠਾ ਨੇ ਦਰਸ਼ਨਦਾਰੇ ਬਖਸ਼ ਨੇ ਜਿੱਥੇ ਧੰਨ ਗੁਰੂ ਗ੍ਰੰਥ ਸਾਹਿਬ ਜੀ ਦਾ ਪਹਿਲਾ ਪ੍ਰਕਾਸ਼ ਦਿਹਾੜਾ ਹੈ ਉੱਥੇ ਅੰਕੀ ਦਿਵਸ ਵੀ ਹੈ ਇਸ ਕਰਕੇ ਗੁਰੂ ਕੇ ਵਜੀਰਾ ਨੇ ਕ੍ਰੰਤੀ ਦਿਵਸ ਵੀ ਮਨਾਉਣਾ ਹੈ ਤੇ ਨਾਲ ਦੀ ਨਾਲ ਧੰਗ ਗੁਰੂ ਗ੍ਰੰਥ ਸਾਹਿਬ ਜੀ ਦਾ ਪਹਿਲਾ ਪ੍ਰਕਾਸ਼ ਦਿਹਾੜਾ ਮਨਾਉਣਾ ਹੈ ਸ੍ਰੋਸ਼ ਮੁਕਤੀਆਂ ਸੰਗਤਾਂ ਨੂੰ ਇਹ ਸਹਿਯੋਗ ਦੇਣਾ ਤਨ ਮਨ ਧੰਦੇ ਨਾਲ ਸੇਵਾ ਕਰਕੇ ਲਾਹ ਲੈਣਾ ਜੀ ਦੂਸਰੀ ਬੇਨਤੀ ਸਮੂਹ ਇਲਾਕੇ ਦੇ ਸੁਮੇਚੇ ਗ੍ਰੰਥੀ ਸਿੰਘਾਂ ਨੂੰ ਪਾਟੀ ਸਿੰਘਾਂ ਨੂੰ ਵਜੀਰਾ ਨੂੰ ਪ੍ਰਚਾਰਕਾਂ ਨੂੰ ਰਾਗੀਆਂ ਨੂੰ ਸਭ ਨੂੰ ਬੇਨਤੀ ਹੈ ਭਾਈ ਜਿਸ ਦਾ ਦਿੱਤਾ ਖਾਵਣਾ ਜਿਸ ਕਹੇ ਸਬਾਸ ਗੁਰੂ ਗ੍ਰੰਥ ਸਾਹਿਬ ਦਾ ਦਿੱਤਾ ਖਾਨੇ ਆ ਗੁਰੂ ਗ੍ਰੰਥ ਸਾਹਿਬ ਦਾ ਦਿੱਤਾ ਪਹਿਨਦੇ ਆ ਇਹ ਸਭ ਨੂੰ ਬੇਨਤੀ ਹੈ ਕਿ ਧੰਨ ਗੁਰੂ ਗ੍ਰੰਥ ਸਾਹਿਬ ਜੀ ਦਾ ਪਹਿਲਾ ਪ੍ਰਕਾਸ਼ ਦਿਹਾੜਾ ਹਰੇਕ ਗੁਰਸਿੱਖ ਗ੍ਰੰਥੀਸ਼ੇ ਨੇ ਦਾ ਫਰਜ਼ ਬਣਦਾ ਹੈ ਆਪਣੇ ਆਪਣੇ ਗੁਰਦੁਆਰਿਆਂ ਦੇ ਵਿੱਚ ਸਹਿਜ ਪਾਠ ਕਰੋ ਅੰਡ ਪਾਠ ਕਰੋ ਜਿਵੇਂ ਵੀ ਗੁਰਮਤਿ ਸਮਾਰੋਹ ਰੱਖ ਕੇ ਧੰਨ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਦਿਹਾੜਾ ਮਨਾ ਕੇ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਦੇ ਆ ਖੁਸ਼ੀਆਂ ਪ੍ਰਾਪਤ ਕਰੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ